ਝੋਲੀ ਦੇ ਵਿੱਚ ਜਾ ਕੇ
ਭੱਜੀ ਨਾ, ਭੱਜੀ ਨਾ ਚੋਰਾ, ਪੂਛ ਚੱਡਿਆਂ 'ਚ ਲੈ ਕੇ।
ਭਾਈ ਅੰਮ੍ਰਿਤ
ਚੋਰਾ, ਪੂਛ ਚੱਡਿਆਂ 'ਚ ਲੈ ਕੇ, ਭੱਜੀ ਨਾ ਚੋਰਾ। ਇੱਥੇ ਆ, ਇੱਥੇ ਆ, ਸਾਡੇ ਸਾਹਮਣੇ ਗੱਲ ਕਰ ਚੋਰਾ। ਇੰਦਰਾ ਗਾਂਧੀ ਨੂੰ ਮਾਂ ਕਹਿਣ ਵਾਲਾ ਚੋਰਾ, ਚੋਰਾ ਹੁਣ ਭੱਜੀ ਨਾ ਚੋਰਾ, ਚੋਰਾ ਭੱਜੀ ਨਾ। ਓ ਚੋਰਾ, ਮਾਂ ਕਿਸੇ ਨੂੰ ਭੁੱਲਦੀ ਹੁੰਦੀ ਆ? ਤੈਨੂੰ ਅਰਸੇ ਬਾਅਦ ਯਾਦ ਆਈ ਆ, ਕਿਉਂਕਿ ਤੂੰ ਕਾਤਲ ਇੰਦਰਾ ਗਾਂਧੀ ਨੂੰ ਮਾਂ ਬਣਾਇਆ ਹੋਇਆ ਏ।
ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਲੁਧਿਆਣਾ ਵਿੱਚ ਜੰਗ ਪੂਰੀ ਤਰ੍ਹਾਂ ਭਖੀ ਹੋਈ ਹੈ। ਇੱਕ ਪਾਸੇ ਰਵਨੀਤ ਸਿੰਘ ਬਿੱਟੂ ਅਤੇ ਰਾਜਾ ਵੜਿੰਗ ਵਿਚਾਲੇ ਮੁਕਾਬਲਾ ਚੱਲ ਰਿਹਾ ਹੈ, ਉੱਥੇ ਹੀ ਪੰਥਕ ਏਜੰਡਾ ਲੈ ਕੇ ਚੱਲ ਰਹੇ ਆਜ਼ਾਦ ਉਮੀਦਵਾਰ ਕਮਲਜੀਤ ਬਰਾੜ ਵੀ ਲੁਧਿਆਣਾ ਤੋਂ ਬਾਕੀ ਉਮੀਦਵਾਰਾਂ ਲਈ ਚੁਣੌਤੀ ਬਣੇ ਹੋਏ ਨੇ। ਇਸ ਦੌਰਾਨ ਚੋਣ ਪ੍ਰਚਾਰ ਮੌਕੇ ਕਮਲਜੀਤ ਬਰਾੜ ਅਤੇ ਰਾਜਾ ਵੜਿੰਗ ਦਾ ਆਹਮੋ ਸਾਹਮਣੇ ਟਾਕਰਾ ਹੋਇਆ, ਜਿਸ ਤੋਂ ਬਾਅਦ ਕਮਲਜੀਤ ਬਰਾੜ ਨੇ ਰਾਜਾ ਵੜਿੰਗ ਨੂੰ ਖਰੀਆਂ ਖੋਟੀਆਂ ਸੁਣਾਈਆਂ ਅਤੇ ਰਾਜਾ ਵੜਿੰਗ ਨੂੰ ਮੈਦਾਨ ਛੱਡ ਕੇ ਭੱਜਣ ਲਈ ਮਜਬੂਰ ਕਰ ਦਿੱਤਾ।
ਝੋਲੀ ਦੇ ਵਿੱਚ ਜਾ ਕੇ
ਭੱਜੀ ਨਾ, ਭੱਜੀ ਨਾ ਚੋਰਾ, ਪੂਛ ਚੱਡਿਆਂ 'ਚ ਲੈ ਕੇ।
ਭਾਈ ਅੰਮ੍ਰਿਤ
ਚੋਰਾ, ਪੂਛ ਚੱਡਿਆਂ 'ਚ ਲੈ ਕੇ, ਭੱਜੀ ਨਾ ਚੋਰਾ। ਜੇ ਪਿਓ ਦਾ ਪੁੱਤ, ਅਸਲੀ ਮਾਂ ਦਾ ਪੁੱਤ, ਸਾਹਮਣੇ ਆ ਕੇ ਗੱਲ ਕਰ। ਇੱਥੇ ਆ, ਇੱਥੇ ਆ, ਸਾਡੇ ਸਾਹਮਣੇ ਗੱਲ ਕਰ ਚੋਰਾ। ਇੰਦਰਾ ਗਾਂਧੀ ਨੂੰ ਮਾਂ ਕਹਿਣ ਵਾਲਾ ਚੋਰਾ, ਓ ਇੰਦਰਾ ਦੇ ਪੁੱਤ ਨਾਲ ਖੜਨਾ ਪੰਜਾਬੀਓ ਕਿ ਪੰਜਾਬ ਦੇ ਪੁੱਤ ਨਾਲ ਖੜਨਾ?
ਧੀਆਂ ਪੁੱਤਰ ਨੇ, ਉਹ ਉੱਧਰ ਹੀ ਰਹੋ। ਜਿਹੜੇ ਪੰਜਾਬ ਦੇ ਸਿੱਖ ਨੌਜਵਾਨ ਨੇ, ਉਹ ਇੱਧਰ ਆਓ ਗੁਰੂ ਘਰ ਦੇ ਮਹਾਰਾਜ ਦੇ ਚਰਨਾਂ 'ਚ।
ਓ ਚੋਰਾ ਹੁਣ ਭੱਜੀ ਨਾ ਚੋਰਾ, ਚੋਰਾ ਭੱਜੀ ਨਾ। ਓ ਚੋਰਾ, ਸਾਡੀਆਂ ਗੱਲਾਂ ਦਾ ਜਵਾਬ ਦੇ ਕੇ ਜਾ ਚੋਰਾ। ਓ ਇੰਦਰਾ ਗਾਂਧੀ ਦੇ ਮੁੰਡਿਆ, ਭੱਜ ਨਾ ਚੋਰਾ ਦੀ ਭੱਜ ਦੀ ਵੀਡੀਓ ਬਣਾਓ ਚੋਰ ਦੀ। ਚੋਰ ਭੱਜ ਰਿਹਾ ਏ। ਬੱਸਾਂ ਦੀਆਂ ਬਾਦੀਆਂ ਤੋਂ ਪੈਸੇ ਖਾਣ ਵਾਲਾ ਚੋਰ ਭੱਜ ਰਿਹਾ ਏ। ਚੋਰਾ, ਸਾਹਮਣੇ ਆ ਕੇ ਗੱਲ ਕਰ। ਸਾਡੇ ਨਾਲ ਸਰਦਾਰਾਂ ਨੇ ਮੱਥਾ ਲਾ ਚੋਰਾ।
ਦਰਅਸਲ ਕਮਲਜੀਤ ਬਰਾੜ ਸਾਬਕਾ ਕਾਂਗਰਸੀ ਰਹਿ ਚੁੱਕੇ ਨੇ, ਜਿਸ ਕਾਰਨ ਕਮਲਜੀਤ ਬਰਾੜ ਨੇ ਰਾਜਾ ਵੜਿੰਗ ਤੇ ਖਾਸੀ ਭੜਾਸ ਕੱਢੀ। ਉਹਨਾਂ ਕਿਹਾ ਕਿ ਇੰਦਰਾ ਗਾਂਧੀ ਨੂੰ ਰਾਜਾ ਵੜਿੰਗ ਨੇ ਆਪਣੀ ਮਾਂ ਬਣਾ ਰੱਖਿਆ ਹੈ, ਜਦਕਿ ਰਾਜਾ ਵੜਿੰਗ ਕਈਆਂ ਦੇ ਕੈਰੀਅਰ ਨੂੰ ਖਰਾਬ ਕਰ ਚੁੱਕਿਆ ਹੈ।
ਜੰਮਣ ਵਾਲੀ ਮਾਂ ਨੂੰ ਮਾਂ ਨਹੀਂ ਕਹਿੰਦੇ, ਇਹ ਕਹਿੰਦਾ ਮੈਨੂੰ ਅਰਸੇ ਬਾਅਦ ਮਾਂ ਯਾਦ ਆਈ ਆ। ਓ ਚੋਰਾ, ਮਾਂ ਕਿਸੇ ਨੂੰ ਭੁੱਲਦੀ ਹੁੰਦੀ ਆ? ਤੈਨੂੰ ਅਰਸੇ ਬਾਅਦ ਯਾਦ ਆਈ ਆ, ਕਿਉਂਕਿ ਤੂੰ ਕਾਤਲ ਇੰਦਰਾ ਗਾਂਧੀ ਨੂੰ ਮਾਂ ਬਣਾਇਆ ਹੋਇਆ ਏ। ਤੇ ਕਾਤਲ ਇੰਦਰਾ ਗਾਂਧੀ ਦੇ ਪੁੱਤ ਨੂੰ ਇੱਥੋਂ ਲੋਕ ਲੁਧਿਆਣੇ ਦੇ ਅੱਡਿਆਂ ਨੂੰ ਥੁੱਕ ਲਾ ਕੇ ਭਜਾਉਣਗੇ, ਇਸ ਗੱਲ ਦਾ ਮੈਨੂੰ ਭਰੋਸਾ ਏ। ਤੇ ਸਤਿਕਾਰਯੋਗ ਉਹ ਕਾਂਗਰਸੀ ਭਰਾਵੋ, ਪੱਗਾਂ ਬੰਨ੍ਹ ਕੇ ਚੋਰ ਦੇ ਮਗਰ ਤੁਰੇ ਫਿਰਦੇ ਹੋ। ਇਸ ਚੋਰ ਦੀ ਅਸਲੀਅਤ ਵੀ ਜਾਣਦੇ ਹੋ ਤੁਸੀਂ, ਚੰਗੀ ਤਰ੍ਹਾਂ ਜਾਣਦੇ ਹੋ ਇਸ ਚੋਰ ਨੇ ਕਿਹਨੂੰ ਕਿਹਨੂੰ ਵਰਤ ਕੇ ਸਿੱਟਿਆ ਏ।
ਸੱਚ ਹੈ।
ਜੇ ਮੈਂ ਕੱਲੇ ਕੱਲੇ ਦਾ ਨਾਂ ਲਵਾਂ, ਜਿਹੜੇ ਮਗਰ ਤੁਰੇ ਫਿਰਦੇ ਹੋ ਨਾ ਆਪੋ ਆਪਣੇ ਇਲਾਕੇ ਛੱਡ ਕੇ, ਆਪੋ ਆਪਣੇ ਇਲਾਕੇ ਛੱਡ ਕੇ ਚੋਰ ਦੇ ਮਗਰ ਫਿਰਦੇ ਹੋ, ਇਸ ਚੋਰ ਨੇ ਕੁਝ ਨਹੀਂ ਦੇਣਾ ਤੁਹਾਨੂੰ, ਦੇਣਾ ਹੈ ਬਾਬੇ ਨਾਨਕ ਨੇ ਸਾਰਾ ਕੁਝ।
ਸੱਚ ਹੈ।
ਇਸ
ਦਰਅਸਲ ਕਮਲਜੀਤ ਬਰਾੜ ਨੇ ਇਸ ਵਾਰ ਲੁਧਿਆਣਾ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਦਾ ਫੈਸਲਾ ਕੀਤਾ ਹੈ ਅਤੇ ਉਹ ਲਗਾਤਾਰ ਚੋਣ ਪ੍ਰਚਾਰ ਵਿੱਚ ਰੁੱਝੇ ਹੋਏ ਨੇ। ਕਮਲਜੀਤ ਬਰਾੜ ਪੁਰਾਣੇ ਕਾਂਗਰਸੀ ਲੀਡਰ ਨੇ। ਉਹਨਾਂ ਦੇ ਪਿਤਾ ਪੰਜਾਬ ਕਾਂਗਰਸ ਸਰਕਾਰ ਦੇ ਵੇਲੇ ਕੈਬਨਿਟ ਦੇ ਮੰਤਰੀ ਵੀ ਰਹਿ ਚੁੱਕੇ ਨੇ ਅਤੇ ਕਮਲਜੀਤ ਬਰਾੜ ਦਾ ਖੁਦ ਦਾ ਵੀ ਕਾਂਗਰਸ ਵਿੱਚ ਕਾਫੀ ਦਬਦਬਾ ਸੀ। ਇਥੋਂ ਤੱਕ ਕਿ ਕਮਲਜੀਤ ਬਰਾੜ ਮੋਗਾ ਜ਼ਿਲ੍ਹੇ ਦੇ ਪ੍ਰਧਾਨ ਤੱਕ ਰਹਿ ਚੁੱਕੇ ਨੇ। ਯੂਥ ਕਾਂਗਰਸ ਲਈ ਉਹਨਾਂ ਨੇ 8 ਸਾਲ ਤੋਂ ਵਧੇਰੇ ਕੰਮ ਕੀਤਾ, ਪਰ ਅੰਮ੍ਰਿਤਪਾਲ ਦਾ ਸਮਰਥਨ ਕਰਨਾ ਉਹਨਾਂ ਨੂੰ ਉਦੋਂ ਮਹਿੰਗਾ ਪੈ ਗਿਆ ਜਦੋਂ ਪਾਰਟੀ ਨੇ ਉਹਨਾਂ ਨੂੰ ਪਾਰਟੀ ਵਿੱਚੋਂ ਬਾਹਰ ਦਾ ਰਸਤਾ ਵਿਖਾ ਦਿੱਤਾ, ਜਿਸ ਤੋਂ ਬਾਅਦ ਹੁਣ ਕਮਲਜੀਤ ਬਰਾੜ ਨੇ ਲੋਕ ਸਭਾ ਚੋਣਾਂ ਵਿੱਚ ਆਪਣੀ ਆਜ਼ਾਦ ਦੇ ਤੌਰ ਤੇ ਨਾਮਜ਼ਦਗੀ ਦਾਖਲ ਕੀਤੀ ਹੈ। Bureau report, Central Punjab TV.